ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਉੱਚੀ ਆਵਾਜ਼ ਵਿੱਚ ਇਹ ਗੱਲ ਕਹੀ ਜਾਂਦੀ ਹੈ ਕਿ ਦੇਸ਼ ਦਾ ਕਾਨੂੰਨ ਹਰ ਨਾਗਰਿਕ ਵਾਸਤੇ ਇੱਕੋ ਜਿਹਾ। ਅਸੀਂ ਇਹ ਦੇਖਦੇ ਹਾਂ ਕਿ ਅਠਾਰਾਂ ਸਾਲਾਂ ਤੋਂ ਫਾਂਸੀ ਚੱਕੀ ਵਿੱਚ ਬੰਦ ਬਲਵੰਤ ਸਿੰਘ ਰਾਜੋਆਣਾ, ਜਿਸ ਨੂੰ ਸਿਰਫ ਇੱਕ ਘੰਟੇ ਦੀ ਪਰੋਲ ਮਿਲਦੀ ਆ, ਜਿਹਦੇ ਵਿੱਚ ਉਹਨਾਂ ਦੇ ਪਿਤਾ ਦੇ ਭੋਗ ਤੇ ਆਉਣ ਦੀ ਸਿਰਫ ਇਜਾਜ਼ਤ ਮਿਲਦੀ ਆ, ਤੇ ਦੂਸਰੇ ਪਾਸੇ ਇਸੇ ਦੇਸ਼ ਦੇ ਕਾਨੂੰਨ ਨੇ ਇਹ ਕਤਲ ਦੇ ਕੇਸ ਦੇ ਅੰਦਰ ਅਤੇ ਬਲਾਤਕਾਰ ਦੇ ਕੇਸ ਦੇ ਅੰਦਰ ਰਾਮ ਰਹੀਮ ਨੂੰ ਜੋ ਸਜ਼ਾ ਦਿੱਤੀ ਆ, ਉਹ ਅੱਠਵੀਂ ਵਾਰ ਇਸ ਪਰੋਲ ਦਾ ਆਨੰਦ ਮਾਣ ਰਿਹਾ ਤੇ ਬਾਹਰ ਆ ਕੇ ਪ੍ਰਵਚਨ ਕਰ ਰਿਹਾ ਤੇ ਸਮਾਜ ਦੇ ਵਿੱਚ ਵਿਚਰ ਰਿਹਾ ਤੇ ਹਰਿਆਣੇ ਦੇ ਵਿੱਚ ਖੱਟਰ ਸਾਹਿਬ ਦਾ ਉਹ ਚੀਫ ਪ੍ਰੋਗਰਾਮਾਂ ਦਾ ਚੀਫ ਗੈਸਟ ਬਣ ਰਿਹਾ। ਆਪਣੇ ਆਪ ਦੇ ਵਿੱਚ ਬੜੀ ਇੱਕ ਸ਼ਰਮਨਾਕ ਜਿਹੀ ਗੱਲ ਆ। ਦੇਸ਼ ਨੂੰ ਅਸੀਂ ਇਹ ਕਹਿ ਰਹੇ ਹਾਂ ਕਿ ਸੰਸਕਾਰੀ ਦੇਸ਼ ਹੈ, ਇਹਦੀ ਸੰਸਕ੍ਰਿਤੀ ਬੜੀ ਮਹਾਨ ਹੈ, ਪਰ ਹੁਣ ਕੀ ਇੱਕ ਬਲਾਤਕਾਰੀ ਤੇ ਕਾਤਲ ਲੋਕ ਹੁਣ ਸਰਕਾਰੀ ਪ੍ਰੋਗਰਾਮਾਂ ਦੇ ਮੁੱਖ ਮਹਿਮਾਨ ਵੀ ਹੋਣਗੇ ਤੇ ਆਪਣੇ ਪ੍ਰਵਚਨ ਰਾਹੀਂ ਸਮਾਜ ਦੇ ਵਿੱਚ ਆਪਣੀ ਜਿਹੜੀ ਕੀਤੀ ਹੈ ਉਸ ਨੂੰ ਵੀ ਪਰੋਸਣਗੇ? ਇਹ ਇੱਕ ਵੱਡਾ ਸਵਾਲ ਹੈ। ਇਹ ਛੇਵੀਂ ਅੱਠਵੀਂ ਵਾਰ ਰਾਮ ਰਹੀਮ ਦਾ ਬਾਹਰ ਆਉਣਾ ਤੇ ਬਾਹਰ ਆ ਕੇ ਉਸ ਦੇ ਵੱਲੋਂ ਲੋਕਾਂ ਦੇ ਵਿੱਚ ਵਿਚਰਨਾ, ਇਹ ਆਪਣੇ ਆਪ ਵਿੱਚ ਸਿੱਖਾਂ ਦੇ ਨਾਲ ਹੋ ਰਹੇ ਵਿਤਕਰੇ ਦੀ ਗੱਲ ਦਾ ਸਬੂਤ ਹੈ। ਬੰਦੀ ਸਿੰਘ ਅੱਜ ਵੀ ਸਾਡੇ ਜੇਲ੍ਹਾਂ ਵਿੱਚ ਬੰਦ ਨੇ, ਬਿਲਕਿਸ ਬਾਨੋ ਦੇ ਕਾਤਲ ਰਿਹਾ ਹੋ ਜਾਂਦੇ ਨੇ ਤੇ ਸਿੱਖਾਂ ਵਾਸਤੇ ਇਹ ਜਿਹੜਾ ਕਾਨੂੰਨ ਆ, ਇਹ ਆਪਣੇ ਆਪ ਦੇ ਵਿੱਚ ਇੱਕ ਵਿਤਕਰਾ ਦਿਖਾਈ ਦਿੰਦਾ। ਸੋ ਬੜੀ ਮਾੜੀ ਗੱਲ ਆ। ਇਸ ਰਾਮ ਰਹੀਮ ਦੀ ਰਿਹਾਈ ਦਰ ਰਿਹਾਈ ਜਿਹੜੀ ਹੈ, ਇਹ ਸਿੱਖਾਂ ਵਾਸਤੇ ਵੱਡੀ ਇੱਕ ਚੁਣੌਤੀ ਹੈ। ਭੁਲੇਖਾ ਪੈ ਗਿਆ ਸ਼ਾਇਦ ਸਰਕਾਰਾਂ ਨੂੰ ਕਿ ਰਾਮ ਰਹੀਮ ਦੀਆਂ ਵੋਟਾਂ ਨਾਲ ਸ਼ਾਇਦ ਅਸੀਂ ਆਉਣ ਵਾਲੇ ਸੱਤਾ ਤੇ ਕਾਬਜ਼ ਹੋ ਜਾਵਾਂਗੇ, ਪਰ ਇਹ ਭੁਲੇਖਾ ਦਿਮਾਗ ਚੋਂ ਕੱਢ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਉੱਚੀ ਆਵਾਜ਼ ਵਿੱਚ ਇਹ ਗੱਲ ਕਹੀ ਜਾਂਦੀ ਹੈ ਕਿ ਦੇਸ਼ ਦਾ ਕਾਨੂੰਨ ਹਰ ਨਾਗਰਿਕ ਵਾਸਤੇ ਇੱਕੋ ਜਿਹਾ। ਅਸੀਂ ਇਹ ਦੇਖਦੇ ਹਾਂ ਕਿ ਅਠਾਰਾਂ ਸਾਲਾਂ ਤੋਂ ਫਾਂਸੀ ਚੱਕੀ ਵਿੱਚ ਬੰਦ ਬਲਵੰਤ ਸਿੰਘ ਰਾਜੋਆਣਾ, ਜਿਸ ਨੂੰ ਸਿਰਫ ਇੱਕ ਘੰਟੇ ਦੀ ਪਰੋਲ ਮਿਲਦੀ ਆ, ਜਿਹਦੇ ਵਿੱਚ ਉਹਨਾਂ ਦੇ ਪਿਤਾ ਦੇ ਭੋਗ ਤੇ ਆਉਣ ਦੀ ਸਿਰਫ ਇਜਾਜ਼ਤ ਮਿਲਦੀ ਆ, ਤੇ ਦੂਸਰੇ ਪਾਸੇ ਇਸੇ ਦੇਸ਼ ਦੇ ਕਾਨੂੰਨ ਨੇ ਇਹ ਕਤਲ ਦੇ ਕੇਸ ਦੇ ਅੰਦਰ ਅਤੇ ਬਲਾਤਕਾਰ ਦੇ ਕੇਸ ਦੇ ਅੰਦਰ ਰਾਮ ਰਹੀਮ ਨੂੰ ਜੋ ਸਜ਼ਾ ਦਿੱਤੀ ਆ, ਉਹ ਅੱਠਵੀਂ ਵਾਰ ਇਸ ਪਰੋਲ ਦਾ ਆਨੰਦ ਮਾਣ ਰਿਹਾ ਤੇ ਬਾਹਰ ਆ ਕੇ ਪ੍ਰਵਚਨ ਕਰ ਰਿਹਾ ਤੇ ਸਮਾਜ ਦੇ ਵਿੱਚ ਵਿਚਰ ਰਿਹਾ ਤੇ ਹਰਿਆਣੇ ਦੇ ਵਿੱਚ ਖੱਟਰ ਸਾਹਿਬ ਦਾ ਉਹ ਚੀਫ ਪ੍ਰੋਗਰਾਮਾਂ ਦਾ ਚੀਫ ਗੈਸਟ ਬਣ ਰਿਹਾ। ਆਪਣੇ ਆਪ ਦੇ ਵਿੱਚ ਬੜੀ ਇੱਕ ਸ਼ਰਮਨਾਕ ਜਿਹੀ ਗੱਲ ਆ। ਦੇਸ਼ ਨੂੰ ਅਸੀਂ ਇਹ ਕਹਿ ਰਹੇ ਹਾਂ ਕਿ ਸੰਸਕਾਰੀ ਦੇਸ਼ ਹੈ, ਇਹਦੀ ਸੰਸਕ੍ਰਿਤੀ ਬੜੀ ਮਹਾਨ ਹੈ, ਪਰ ਹੁਣ ਕੀ ਇੱਕ ਬਲਾਤਕਾਰੀ ਤੇ ਕਾਤਲ ਲੋਕ ਹੁਣ ਸਰਕਾਰੀ ਪ੍ਰੋਗਰਾਮਾਂ ਦੇ ਮੁੱਖ ਮਹਿਮਾਨ ਵੀ ਹੋਣਗੇ ਤੇ ਆਪਣੇ ਪ੍ਰਵਚਨ ਰਾਹੀਂ ਸਮਾਜ ਦੇ ਵਿੱਚ ਆਪਣੀ ਜਿਹੜੀ ਕੀਤੀ ਹੈ ਉਸ ਨੂੰ ਵੀ ਪਰੋਸਣਗੇ? ਇਹ ਇੱਕ ਵੱਡਾ ਸਵਾਲ ਹੈ। ਇਹ ਛੇਵੀਂ ਅੱਠਵੀਂ ਵਾਰ ਰਾਮ ਰਹੀਮ ਦਾ ਬਾਹਰ ਆਉਣਾ ਤੇ ਬਾਹਰ ਆ ਕੇ ਉਸ ਦੇ ਵੱਲੋਂ ਲੋਕਾਂ ਦੇ ਵਿੱਚ ਵਿਚਰਨਾ, ਇਹ ਆਪਣੇ ਆਪ ਵਿੱਚ ਸਿੱਖਾਂ ਦੇ ਨਾਲ ਹੋ ਰਹੇ ਵਿਤਕਰੇ ਦੀ ਗੱਲ ਦਾ ਸਬੂਤ ਹੈ। ਬੰਦੀ ਸਿੰਘ ਅੱਜ ਵੀ ਸਾਡੇ ਜੇਲ੍ਹਾਂ ਵਿੱਚ ਬੰਦ ਨੇ, ਬਿਲਕਿਸ ਬਾਨੋ ਦੇ ਕਾਤਲ ਰਿਹਾ ਹੋ ਜਾਂਦੇ ਨੇ ਤੇ ਸਿੱਖਾਂ ਵਾਸਤੇ ਇਹ ਜਿਹੜਾ ਕਾਨੂੰਨ ਹੈ, ਇਹ ਆਪਣੇ ਆਪ ਦੇ ਵਿੱਚ ਇੱਕ ਵਿਤਕਰਾ ਦਿਖਾਈ ਦਿੰਦਾ। ਸੋ ਬੜੀ ਮਾੜੀ ਗੱਲ ਆ। ਇਸ ਰਾਮ ਰਹੀਮ ਦੀ ਰਿਹਾਈ ਦਰ ਰਿਹਾਈ ਜਿਹੜੀ ਹੈ, ਇਹ ਸਿੱਖਾਂ ਵਾਸਤੇ ਵੱਡੀ ਇੱਕ ਚੁਣੌਤੀ ਹੈ। ਭੁਲੇਖਾ ਪੈ ਗਿਆ ਸ਼ਾਇਦ ਸਰਕਾਰਾਂ ਨੂੰ ਕਿ ਰਾਮ ਰਹੀਮ ਦੀਆਂ ਵੋਟਾਂ ਨਾਲ ਸ਼ਾਇਦ ਅਸੀਂ ਆਉਣ ਵਾਲੇ ਸੱਤਾ ਤੇ ਕਾਬਜ਼ ਹੋ ਜਾਵਾਂਗੇ, ਪਰ ਇਹ ਭੁਲੇਖਾ ਦਿਮਾਗ ਚੋਂ ਕੱਢ ਦੇਣ।